ਲੈ ਵੀ ਮਿੱਤਰੋ, ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ ਗਿਆ ਨਾ, ਤੇ ਆਓ ਦੇਖੋ ਬਾਈ ਜੀ, ਜਿਵੇਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਨਾ ਵੀ ਟਾਂਗੇ ਦੇ ਉੱਤੇ ਬੰਦੇ ਨੂੰ ਬਿਠਾ ਕੇ ਤੇ ਅੱਗੇ ਬੰਦਾ ਖਿੱਚਿਆ ਕਰਦੇ ਤੇ ਬਾਈ, ਹੁਣ ਉਹੀ ਜ਼ਮਾਨਾ ਦੁਬਾਰੇ ਆਊਗਾ। ਖੜੇ ਹੋ ਬਾਈ, ਖੜੇ ਹੋ ਬਾਈ ਜੀ, ਖੜੇ ਹੋ ਬਾਈ ਜੀ, ਖੜੇ ਹੋ, ਖੜੇ ਹੋ ਬਾਈ ਜੀ, ਗੱਲਬਾਤ ਕਰਨੀ ਆ ਮੈਂ ਕੋਈ। ਲੈ ਵੀ ਗੱਲਬਾਤ ਕਰਦੇ ਆ ਬਾਈ। ਪਹਿਲਾਂ ਤਾਂ ਤੁਸੀਂ ਨਾ ਰੇਹੜੀ ਦੇਖੋ ਬਾਈ, ਕਿਵੇਂ ਲੱਗੀ ਰੇਹੜੀ ਬਾਈ, ਕਮੈਂਟ ਜ਼ਰੂਰ ਕਰ ਦਿਓ ਤੇ ਬਾਈ ਨਾਲ ਗੱਲਬਾਤ ਕਰਦੇ ਆ ਵੀ ਬਾਈ ਇਹ ਕਿਵੇਂ ਦਿਮਾਗ 'ਚ ਆਇਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਗੇ ਆਇਓ ਬਾਈ ਜੀ, ਮਾੜਾ ਜਿਹਾ ਅੱਗੇ ਆਇਓ, ਮਾੜਾ ਅੱਗੇ ਆਇਓ। ਹਾਂ, ਇੱਧਰ ਹੀ ਬਣਾਉਣਾ। ਹਾਂਜੀ ਬਾਈ ਜੀ।
ਇਹ ਤਾਂ ਜੀ ਮੈਂ ਤਾਂ, ਇਹ ਮੁੰਡਾ 50 ਰੁਪਏ ਲੈਂਦਾ ਜੀ, ਮਤਲਬ ਕਿ।
ਠੀਕ ਹੈ ਜੀ।
ਅੱਡੇ ਤੋਂ ਪਿੰਡ ਜਾ ਰਿਹਾ, ਇਹਦੀ ਆ ਇਹ।
ਅੱਛਾ ਜੀ।
ਹਾਂਜੀ, ਹਾਂ।
50 ਰੁਪਏ ਲੈਂਦਾ ਬੰਦਾ ਇਹ?
50 ਰੁਪਏ ਲੈਂਦਾ ਬਾਈ ਅੱਡੇ 3 ਕਿਲੋਮੀਟਰ ਦੇ।
ਠੀਕ ਹੈ ਜੀ।
ਹਾਂਜੀ।
ਲਓ ਜੀ ਬਾਈ ਜੀ, ਇਹ ਤਾਂ ਹੋ ਗਿਆ ਜੀ ਮਜ਼ਾਕ, ਠੀਕ ਹੈ ਜੀ। ਹਾਂਜੀ ਬਾਈ ਜੀ, ਦੱਸੋ ਇਹਦੇ ਬਾਰੇ ਜੀ।
ਨਹੀਂ, ਬਹੁਤ ਵਧੀਆ ਬਾਈ ਜੀ ਇਹ।
ਜੀ।
ਇਹ ਨਾ ਮਤਲਬ ਕਿ ਇੱਕ ਮਤਲਬ ਕਿ ਸਿੰਪਲ ਚੀਜ਼ ਤੇ ਸਸਤੀ ਬਣਾਈ ਆ।
ਸਿੰਪਲ ਤੇ ਸਸਤੀ।
ਕਿਉਂਕਿ ਅੱਜ ਦਾ ਯੁੱਗ ਆ ਜਿਹੜਾ ਉਹ ਮੋਬਾਈਲਾਂ ਦਾ ਬਣ ਚੁੱਕਿਆ ਹਨਾ।
ਹਾਂਜੀ। ਹਾਂ।
ਬੱਚੇ ਮੋਬਾਈਲਾਂ ਦੇ ਵਿੱਚ ਬਿਜ਼ੀ ਹੁੰਦੇ ਆ ਸਾਰਾ ਦਿਨ। ਇਹ ਬੱਚਿਆਂ ਲਈ ਬਣਾਈ ਹੈ। ਇਹਦੇ ਮੂਹਰੇ ਸਾਡਾ ਬੱਕਰੀ ਫਾਰਮ ਹੈ।
ਹਾਂਜੀ।
ਉਹ ਅਸੀਂ ਬੱਕਰਾ ਜੋੜ ਕੇ ਇਹਦੇ
ਇੱਥੇ ਬੱਕਰਾ। ਥੱਲੇ ਉਤਰੋ ਮਾੜਾ ਇੱਕ ਵਾਰੀ।
ਹਾਂ,
ਥੱਲੇ ਉਤਰੋ ਬਾਈ। ਲੈ ਵੀ ਤੁਹਾਨੂੰ ਦਿਖਾਉਣਾ ਹੈ ਬਾਈ, ਇਹ ਤੇ ਆਪਾਂ ਬੱਕਰਾ ਜੋੜ ਸਕਦੇ ਹਾਂ ਨਾ।
ਜਿਵੇਂ ਬਾਈ ਨੇ
ਇੱਕ ਊਂ ਐ ਹੈਗਾ ਤੇ ਤਿੰਨ ਬੰਦੇ ਪਿੱਛੇ ਬਹਿ ਜਾਣ।
ਹਾਂ, ਜ਼ੋਰ ਨਹੀਂ ਲੱਗਦਾ।
ਨਹੀਂ ਲੱਗਦਾ।
ਉਤਰੀਏ।
ਇੱਕ ਵਾਰੀ ਖਿੱਚਣ ਵਾਰੀ ਜ਼ੋਰ ਲੱਗੂਗਾ।
ਆਈਂ ਬਾਹਰੇ ਬਾਈ, ਮਾੜਾ ਜਿਹਾ ਬਾਹਰੇ ਆਈਂ। ਦੇਖ ਚੀਜ਼ ਦਿਖਾਉਣਾ ਇੱਕ ਹਨਾ। ਲੈ ਮਿੱਤਰੋ, ਹਲਕੀ ਬਹੁਤ ਆ ਬਾਈ ਹਨਾ।
ਬਹੁਤ ਹਲਕੀ ਆ ਬਾਈ। ਚਾਹੇ ਇੱਕ ਬੰਦਾ ਉਰੇ ਬਹਿ ਜੇ, ਇੱਕ ਉਰੇ ਬਹਿ ਜੇ, ਉਰੇ ਬਹਿ ਜੇ, ਤਿੰਨ ਬੰਦੇ ਵੀ ਆ।
ਹਾਂ। ਤਿੰਨ ਬੰਦੇ।
ਆ ਮਗਰਾਟ ਬਾਈ ਬਹੁਤ ਮਜ਼ਬੂਤ ਨੇ ਇਹਦੇ।
ਠੀਕ ਆ।
ਇਹ ਕੋਈ ਐ ਨਹੀਂ ਹੈਗੇ, ਬਹੁਤ ਮਜ਼ਬੂਤ ਮਗਰਾਟ ਨੇ।
ਸਹੀ ਗੱਲ ਆ ਬਾਈ।
ਜਿਵੇਂ ਮਰਜ਼ੀ ਬੰਦਾ ਘੁੰਮ ਫਿਰ ਸਕਦਾ।
ਜਿਵੇਂ ਹੁਣ ਨਾ ਲੱਗ ਚੱਲ, ਅਗਲਾ ਕਹੂਗਾ ਵੀ ਹੁਣ ਤਾਂ ਸੜਕ ਦੇ ਉੱਪਰ ਆ ਗਈ ਵੀ ਭੱਜਣੀ, ਜੇ ਪਹੀ ਦੇ ਉੱਤੇ ਵੀ ਭਜਾਵਾਂਗੇ ਨਾ, ਪੂਰੀ ਤੇਜ਼ ਭੱਜੂ।
ਤੇਜ਼ ਭੱਜੂਗੇ ਨਾ।
ਮੈਂ ਕਹਿੰਦਾ ਇਹ ਜ਼ੋਰ ਹੀ ਨਹੀਂ ਲੱਗਦਾ ਜਾਨਵਰ ਦਾ।
ਟਾਇਰ ਦੇਖੋ ਬਾਈ ਜੀ, ਪਤਲੇ ਟਾਇਰ ਪਾਏ ਹੋਏ ਨੇ ਨਾ।
ਹਾਂਜੀ, ਹਾਂ।
ਤਾਂ ਜੋ ਵੀ ਇਹ ਤੇਜ਼ ਭੱਜੇ। ਮਿੱਤਰੋ ਦੇਖ ਸਕਦੇ ਹੋ ਨਾ, ਜਿਵੇਂ ਰੇਸਰ ਸਾਈਕਲ ਨਹੀਂ ਹੁੰਦੇ ਹੈਗੇ, ਪਤਲੇ ਟਾਇਰ ਹੁੰਦੇ ਨੇ ਉਹਨਾਂ ਦੇ ਨਾ।
ਬਾਕੀ ਬਾਈ ਜੀ ਹੋਰ ਹੈ।
ਹਾਂਜੀ।
ਪਤਾ ਕੀ ਆ, ਰਿਲੈਕਸ ਬਹੁਤ ਮਿਲਦਾ ਇੱਥੇ। ਤੁਸੀਂ ਆਪਦਾ ਖੇਤ, ਆਪਦਾ ਤੁਸੀਂ ਆਲੇ ਦੁਆਲੇ ਦੇ ਪਿੰਡ 'ਚ ਗੇੜਾ ਦੇਣਾ, ਗੱਡੀ ਤੇ ਉਹ ਫੀਲ ਨਹੀਂ ਆਉਂਦਾ ਜਿਹੜਾ ਇੱਥੇ ਆਊ।
ਸਹੀ ਗੱਲ ਆ ਬਾਈ ਨਾ।
ਹਾਂ, ਤੁਸੀਂ ਬਹਿ ਕੇ ਦੇਖੋ, ਲੈ ਕੇ ਦੇਖੋ।
ਲੈ ਵੀ ਲੈ ਵੀ ਮੈਂ ਵੀ ਦੇਖਦਾ ਬਹਿ ਕੇ।
ਮੈਂ ਫੜ ਲੈਣਾ।
ਆ ਜਾਓ, ਆ ਜਾਓ।
ਕੈਮਰਾ।
ਲੈ ਵੀ ਲੈ।
ਇਹ ਲਓ।
ਲੈ ਵੀ ਮਿੱਤਰੋ, ਦੇਖਦੇ ਆਂ
ਬੱਕਰਾ। ਇਹ ਲੈ ਬਾਈ, ਇੱਧਰ ਦੀ ਚੜ੍ਹੋ, ਆ ਸਟੈਂਡ ਵੀ ਲਾਇਆ ਹੋਇਆ।
ਥੱਲੇ ਸਟੈਂਡ।
ਆ ਸਟੈਂਡ ਲਾਇਆ।
ਸਟੈਂਡ ਲਾਇਆ ਹੋਇਆ ਹੈ।
ਹਾਂ।
ਬਾਈ ਮਿੱਤਰੋ, ਆਪਾਂ ਚੜ੍ਹ ਕੇ ਦੇਖਦੇ ਆਂ, ਡੇਗ ਨਾ ਦੇਈਂ ਬਾਈ, ਡਰ ਲੱਗਦਾ ਮੈਨੂੰ।
ਇਹ ਹੈ।
ਲੈ ਮਿੱਤਰੋ।
ਲੈ ਵੀ ਚੈਨਲ ਵਾਲਾ ਮੁੰਡਾ ਬਿਠਾ ਤਾ ਮੋਬਾਈਲ।
ਨਾ, ਨਾ, ਡੇਗੀਂ ਨਾ।
ਲੈ ਬਾਈ, ਹੁਣ ਤੂੰ ਤੋਰੀਂ, ਸੱਚੀ ਦੱਸੀਂ ਤੇਰਾ ਜ਼ੋਰ ਕਿੰਨਾ ਕੁ ਲੱਗ ਰਿਹਾ?
ਜ਼ੋਰ ਕਿੰਨਾ ਲੱਗ ਰਿਹਾ ਬਾਈ?
ਸਾਹਮਣੇ ਆ।
ਜਮਾ ਆਸਾਨੀ ਨਾਲ।
ਬਾਈ ਮਿੱਤਰੋ ਦੇਖ ਸਕਦੇ ਹੋ ਨਾ।
ਨਜ਼ਾਰਾ ਆਉਂਦਾ ਕਿ ਨਹੀਂ? ਸੱਚੀ ਗੱਲ ਦੱਸੀਂ।
ਪੂਰਾ ਸਵਾਦ ਆ ਰਿਹਾ ਬਾਈ।
ਪੂਰਾ ਵਧੀਆ।
ਫੀਲਿੰਗ ਬਾਈ ਪੂਰੀ ਆ ਰਹੀ ਹੈਗੀ ਰੇਹੜੇ ਵਾਲੀ।
ਕਿਉਂਕਿ ਜਿਹੜੀ ਓਪਨ ਫੀਲਿੰਗ ਹੈ ਨਾ, ਉਹ ਗੱਡੀ 'ਚ ਨਹੀਂ।
ਸਹੀ ਗੱਲ ਆ।
ਠੀਕ ਹੈ।
ਦੂਰੋਂ ਦਿਖਾਈਂ ਮਾੜਾ, ਦੂਰੋਂ ਦਿਖਾਈਂ, ਅੱਗੇ ਹੋਇਆ ਮਾੜਾ, ਅੱਗੇ ਹੋਇਆ।
ਹਾਂ, ਹਾਂ।
ਲੈ ਮਿੱਤਰੋ, ਹੁਣ ਆਪਾਂ ਦਿਖਾਉਣੇ ਆ।
ਅੱਗੇ ਪੁਰਾਣੇ ਟਾਈਮ ਦੇ ਵਿੱਚ ਇਹ ਰਿਕਸ਼ੇ ਹੁੰਦੇ, ਕਈ ਸਟੇਟਾਂ ਦੇ ਵਿੱਚ ਹੁਣ ਵੀ ਇਹਦੇ ਨਾਲ ਦੇ ਰਿਕਸ਼ੇ।
ਫਿਲਮਾਂ 'ਚ, ਬੰਬੇ ਵਾਲੇ ਫਿਲਮਾਂ ਦੇ ਵਿੱਚ।
ਹਾਂ।
ਇਹ ਕੁਝ ਹੁੰਦਾ ਹੁੰਦਾ ਸੀ।
ਇਹ ਕੁਝ ਹੁੰਦਾ ਸੀਗਾ ਜੀ।
ਹਾਂ, ਇੱਥੇ ਰੋਕ ਲਾ ਬਾਈ। ਲੈ ਵੀ ਤੁਹਾਨੂੰ ਦੱਸ ਦਿਆਂਗੇ ਆਪਾਂ ਥੱਲੇ ਉਤਰੇ ਜੇ। ਫੁੱਲ ਸਵਾਦ ਆਇਆ ਬਾਈ।
ਆਇਆ ਬਾਈ।
ਹਾਂ। ਲੈ ਵੀ।
ਖਰਚਾ ਵੀ ਜਾਇਜ਼ ਆ ਇਹਦਾ ਬਣਾਉਣ ਦਾ।
ਕਿੰਨੇ ਰੁਪਏ ਚ ਬਣਿਆ ਬਾਈ ਇਹ?
ਇਹ ਬਾਈ ਕੁਝ ਸਮਾਨ ਮੇਰੇ ਕੋਲੇ ਪਿਆ ਸੀ, ਫੇਰ ਵੀ 7-8 ਹਜ਼ਾਰ ਰੁਪਇਆ ਲੱਗ ਗਿਆ।
7-8 ਹਜ਼ਾਰ ਰੁਪਏ ਲੱਗ ਗਿਆ ਤੇ, ਹੈਂ? ਠੀਕ ਆ।
ਬਾਕੀ ਊਂ ਵੱਧ ਲੱਗ ਜੂਗਾ।
ਠੀਕ ਆ।
10-15 ਹਜ਼ਾਰ ਚ ਤਾਂ ਜਮਾਂ ਕੰਪਲੀਟ ਹੋ ਜੂ।
ਇਹ ਤੇ ਆਪਾਂ ਮਤਲਬ ਉੱਪਰੋਂ ਵੀ ਐਵੇਂ ਕਰ ਸਕਦੇ ਨਾ, ਛੱਤ ਉੱਤੇ।
ਬਾਈ ਆਹ ਸਰੀਏ ਇਸੇ ਕਰਕੇ ਲਾਏ ਨੇ, ਤਾਂ ਝੰਡੀ ਦੇ ਕਿਸਾਨੀ ਦੇ ਅਸੀਂ ਜਿਹੜੇ ਲਾਏ ਨੇ ਤੇ ਇਹ ਤੇ ਨਾ ਇੱਕ ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੂ।
ਝੰਡੇ। ਹਾਂ। ਹਾਂ।
ਇੱਥੇ ਵੀ ਇੱਕ ਫੋਟੋ ਲੱਗਣੀ ਆ ਮਹਾਰਾਜਾ ਰਣਜੀਤ ਸਿੰਘ ਦੀ।
ਹਾਂ।
ਵਧੀਆ ਇਹਨੂੰ ਡਿਜ਼ਾਈਨ ਕਰਨਾ, ਹਜੇ ਰੰਗ ਅਧੂਰਾ ਪਿਆ ਇਹਦਾ ਕੰਮ।
ਅਧੂਰਾ ਨਾ ਇਹ ਤਾਂ।
ਹਾਂ।
ਲੈ ਵੀ ਲੈ ਵੀ।
ਪੂਰਾ ਘੈਂਟ ਬਣਾ ਦੇਣਾ। ਛਤਰੀ ਬਣਾ ਦੇਣੀ ਆ ਬਾਈ ਇਹਦੇ ਉੱਤੇ।
ਛਤਰੀ ਬਣ ਜੂ ਨਾ। ਲੈ ਵੀ ਮਿੱਤਰੋ, ਇਹ ਜੁਗਾੜ ਜਿਹਾ ਕਿਵੇਂ ਲੱਗਿਆ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਨਾ। ਆਪਾਂ ਤਾਂ ਬਾਈ ਫੁੱਲ ਸਵਾਦ ਆਇਆ ਬੈਠ ਕੇ ਨਾ ਯਾਰ।
ਬਾਈ
ਅੱਗੇ ਬੱਕਰਾ ਹੋਊਗਾ ਜਦੋਂ ਹਨਾ ਅੱਗੇ, ਫੇਰ ਤਾਂ ਬਾਈ ਫਿਰ ਵੱਖਰਾ ਸਵਾਦ ਆਊਗਾ ਨਾ।
ਬੱਕਰੇ ਦੀ, ਜਿਨ੍ਹਾਂ ਦੇ ਬੱਕਰੀ ਫਾਰਮਰਾਂ ਵਾਸਤੇ ਜ਼ਿਆਦਾ ਬਣਾਈ ਆ।
ਹਾਂਜੀ।
ਕਿਉਂਕਿ ਆਪਦੇ ਖੇਤ ਬੰਨੇ, ਇਹ ਤਾਂ ਯਾਰ ਨਜ਼ਾਰੇ ਲੈਣ ਨੂੰ ਹੀ ਆ।
ਨਜ਼ਾਰੇ ਲੈਣ ਨੂੰ, ਸਹੀ ਗੱਲ।
ਕੋਈ ਇਹਦਾ ਤੇਲ ਖਰਚਾ ਨਹੀਂ।
ਸਹੀ ਗੱਲ ਆ ਨਾ।
ਜਾਨਵਰ ਦਾ ਬਿਲਕੁਲ।
ਆਪਾਂ ਘੋੜਾ ਰੱਖ ਦਿਆਂਗੇ, ਬਲਦ ਰੱਖ ਦਿਆਂਗੇ, ਉਹਦਾ ਖਰਚਾ ਵੱਧ ਆ।
ਹਾਂ।
ਖਰਚਾ ਵੱਧ ਆ ਨਾ, ਬੱਕਰੇ ਦਾ ਕੋਈ ਖਰਚਾ ਨਹੀਂ ਹੈਗਾ ਬਈ, ਨਾਲ ਉਹ ਕਰ ਜੋ ਲੈ ਜਾਓ, ਉੱਥੇ ਹੀ ਚਰ ਲਿਆ ਕਰੂ ਵਿਚਾਰਾ ਉਹ ਤਾਂ।
ਜੇ ਕਿਸੇ ਨੇ ਬਣਵਾਉਣੀ ਹੋਵੇ ਬਾਈ, ਸਾਡੇ ਨਾਲ ਗੱਲ ਕਰ ਲਓ।
ਲੈ ਵੀ ਜੇ ਕਿਸੇ ਨੇ ਬਣਵਾਉਣੀ ਹੋਊ ਬਾਈ, ਸਕਰੀਨ ਤੇ ਮੈਂ ਨੰਬਰ ਦਿੰਨਾ ਗਾ।
ਸਾਰੀ ਇਹਦੇ ਵਿੱਚ ਬਾਈ 20-22 ਕਿਲੋ ਵਜ਼ਨ ਆ।
20-22 ਕਿਲੋ ਵਜ਼ਨ, ਲੈ ਵੀ ਚੱਕਦੀ ਆ ਨਾ, ਆਰਾਮ ਨਾਲ ਦੇਖ ਸਕਦੇ ਹੋ। ਸਹੀ ਗੱਲ ਆ।
ਰੈਲੀ ਬਹੁਤ ਆ।
ਰੈਲੀ ਬਹੁਤ ਆ ਜਿਹੜੀ ਮੇਨ ਗੱਲ ਹੈ।
ਤੁਹਾਡੇ ਕੰਨੀ ਇੱਥੋਂ ਕਾਰ ਲੰਘੂ, ਕਾਰ ਕੰਨੀ ਦੇਖੇ ਨਾ ਦੇਖੇ ਅਗਲਾ।
ਹਾਂ। ਇਹਦੇ ਕੰਨੀ ਦੇਖੂਗਾ।
ਇਹਦੇ ਕੰਨੀ ਦੇਖੂ। ਅਸੀਂ ਹਾਈਵੇ ਰੋਡ ਤੇ ਲੈ ਗਏ ਸੀ।
ਹਾਂ।
ਮਤਲਬ ਵੀ ਬਹੁਤ ਸਾਰੇ ਸੱਜਣਾਂ ਨੇ ਤਾਂ ਕਾਰਾਂ ਰੋਕ ਕੇ ਵੀ ਦੇਖਿਆ।
ਹਾਂ। ਅੱਛਾ।
ਕਹਿੰਦੇ, "ਬਾਈ, ਨੈਣਾਂ ਦੇਵੀ ਜਾਂਦੇ ਹੋ?" ਮੈਂ ਕਿਹਾ, "ਨਹੀਂ, ਇਹ ਤਾਂ ਉਰੇ ਅਸੀਂ ਵੈਸੇ ਹੀ ਗੇੜਾ ਕੱਢਣ ਵਾਸਤੇ ਆਏ।"
ਲੈ ਮਿੱਤਰੋ, ਦੇਖ ਸਕਦੇ ਨਾ। ਕਿਵੇਂ ਲੱਗਿਆ ਬਈ, ਕਮੈਂਟ ਜ਼ਰੂਰ ਕਰ ਦੇਣਾ ਇਹ ਜੁਗਾੜ ਜਿਹਾ। ਧੰਨਵਾਦ ਬਾਈ ਜੀ, ਧੰਨਵਾਦ।